ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਅਤੇ Facebook page ਤੇ। ਅੱਜ ਇਸ ਵੀਡੀਓ ਦੇ ਵਿੱਚ ਚਾਬੀਆਂ ਦੇ ਮੋਰਚੇ ਦਾ ਇਤਿਹਾਸ ਆਪ ਸੰਗਤ ਦੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਸਿੱਖ ਕੌਮ ਨੇ ਅੰਗਰੇਜ਼ ਹਕੂਮਤ ਦੇ ਕਬਜ਼ੇ ਅਤੇ ਅਨਿਆਏ ਦੇ ਖਿਲਾਫ ਕਈ ਅਹਿਮ ਲੜਾਈਆਂ ਲੜੀਆਂ। ਗੁਰੂ ਪੰਥ ਨੇ ਇਕੱਤਰ ਹੋ ਕੇ ਜਦੋਂ ਵੀ ਹੱਕ ਸੱਚ ਦੀ ਆਵਾਜ਼ ਉਠਾਈ, ਇਹਨਾਂ ਦੇ ਸੰਘਰਸ਼ ਅੱਗੇ ਅੰਗਰੇਜ਼ ਸਰਕਾਰ ਨੂੰ ਵੀ ਕਈ ਵਾਰ ਝੁਕਣਾ ਪਿਆ। ਜਿਨ੍ਹਾਂ ਦੇ ਰਾਜ ਦੇ ਵਿੱਚ ਕਦੀ ਸੂਰਜ ਨਹੀਂ ਸੀ ਡੁੱਬਦਾ, ਇੱਕ ਪਾਸੇ ਧਰਤੀ ਤੇ ਰਾਤ ਪੈਂਦੀ ਤਾਂ ਕਿਸੇ ਦੂਸਰੇ ਪਾਸੇ ਇਹਨਾਂ ਦੇ ਰਾਜ ਵਿੱਚ ਸੂਰਜ ਹੁੰਦਾ ਸੀ। ਅੰਗਰੇਜ਼ਾਂ ਦਾ ਦੁਨੀਆ ਦੇ ਹਰ ਪਾਸੇ ਰਾਜ ਸੀ। ਵੱਡੀਆਂ ਵੱਡੀਆਂ ਤਾਕਤਾਂ ਨੂੰ ਇਹਨਾਂ ਨੇ ਝੁਕਾਇਆ ਹੋਵੇਗਾ, ਪਰ ਜਦੋਂ ਇਹਨਾਂ ਵੱਲੋਂ ਗੁਰੂ ਪੰਥ ਨਾਲ ਮੱਥਾ ਲਾਇਆ ਗਿਆ, ਪੰਥ ਦੇ ਸੰਘਰਸ਼ ਅੱਗੇ ਅੰਗਰੇਜ਼ ਸਰਕਾਰ ਨੂੰ ਵੀ ਕਈ ਵਾਰ ਆਪਣੀਆਂ ਨੀਤੀਆਂ ਪਿੱਛੇ ਖਿੱਚਣ ਤੇ ਮਜਬੂਰ ਹੋਣਾ ਪਿਆ। ਸੰਨ ਅਠਾਰਾਂ ਸੌ ਉਣੰਜਾ ਤੱਕ ਪੰਜਾਬ ਦੀ ਧਰਤੀ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੱਕ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਸਿੱਖਾਂ ਦੇ ਕੋਲ ਰਿਹਾ। ਖਾਲਸਾ ਰਾਜ ਤੋਂ ਬਾਅਦ ਅੰਗਰੇਜ਼ਾਂ ਦੇ ਰਾਜ ਵਿੱਚ ਗੁਰਦੁਆਰਿਆਂ ਦੇ ਪ੍ਰਬੰਧ ਤੇ ਮਹੰਤ ਕਾਬਜ ਹੋ ਗਏ। ਉੱਨੀ ਸੌ ਵੀਹ ਈਸਵੀ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੀ ਜੱਦੋ-ਜਹਿਦ ਨਾਲ ਹੋਂਦ ਵਿੱਚ ਆਉਂਦੀ ਹੈ। ਦੂਜੇ ਪਾਸੇ ਗੋਰਿਆਂ ਨੇ ਇੱਕ ਛੱਤੀ ਮੈਂਬਰੀ ਕਮੇਟੀ ਬਣਾਈ। ਇਸ ਕਮੇਟੀ ਦੇ ਸਰਬਰਾਹ ਸਰਪ੍ਰਸਤ ਸਰਦਾਰ ਸੁੰਦਰ ਸਿੰਘ ਰਾਮਗੜ੍ਹੀਆ ਨੂੰ ਬਣਾਇਆ ਗਿਆ। ਸਿੱਖਾਂ ਦਾ ਗੁਰੂ ਘਰਾਂ ਦੇ ਪ੍ਰਤੀ ਪ੍ਰੇਮ ਦਿਨੋਂ ਦਿਨ ਵੱਧ ਰਿਹਾ ਸੀ। ਅੰਗਰੇਜ਼ ਸਮਝਦੇ ਸੀ ਕਿ ਸਿੱਖਾਂ ਨੂੰ ਹੱਕ ਸੱਚ ਲਈ ਲੜਨ ਅਤੇ ਜੂਝਣ ਦੀ ਤਾਕਤ ਗੁਰੂ ਘਰਾਂ ਦੇ ਵਿੱਚੋਂ ਮਿਲ ਰਹੀ ਹੈ। ਅੰਗਰੇਜ਼ ਸਰਕਾਰ ਚਾਹੁੰਦੀ ਸੀ ਕਿ ਗੁਰਦੁਆਰੇ ਸਾਡੇ ਕਬਜ਼ੇ ਦੇ ਵਿੱਚ ਰਹਿਣ, ਸਿੱਧੇ ਜਾਂ ਅਸਿੱਧੇ ਤੌਰ ਤੇ ਅਸੀਂ ਇਸ ਪ੍ਰਬੰਧ ਤੇ ਕਾਬਜ਼ ਰਹੀਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਥਾਪਨਾ ਨਵੰਬਰ ਉੱਨੀ ਸੌ ਵੀਹ ਵਿੱਚ ਹੁੰਦੀ ਹੈ। ਅੰਗਰੇਜ਼ ਸਰਕਾਰ ਨੂੰ ਇਸ ਤੇ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਉਸ ਸਮੇਂ ਕਮੇਟੀ ਦੇ ਮੁੱਖ ਪ੍ਰਬੰਧਕ ਸਰਕਾਰ ਦੇ ਪੱਖੀ ਸਨ। ਅਗਸਤ ਉੱਨੀ ਸੌ ਇੱਕੀ ਵਿੱਚ ਨਵੀਂ ਚੋਣ ਹੋਣ ਉਪਰੰਤ ਬਾਬਾ ਖੜਕ ਸਿੰਘ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣ ਗਏ। ਬਾਬਾ ਖੜਕ ਸਿੰਘ ਜੀ ਸਿੱਖ ਪੰਥ ਨੂੰ ਸਮਰਪਿਤ ਸਨ। ਉਸ ਸਮੇਂ ਸਰਕਾਰ ਨੇ ਸਿੱਧੇ ਤੌਰ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਵਿੱਚ ਦਖਲ ਦੇਣਾ ਸ਼ੁਰੂ ਕਰ ਦਿੱਤਾ।
ਪੰਥ ਦੀ ਵਿਚਾਰ ਹੋਈ ਕਿ ਤੋਸ਼ੇਖਾਨੇ ਦੀਆਂ ਚਾਬੀਆਂ ਪ੍ਰਧਾਨ ਬਾਬਾ ਖੜਕ ਸਿੰਘ ਜੀ ਦੇ ਕੋਲ ਹੋਣੀਆਂ ਚਾਹੀਦੀਆਂ ਨੇ। ਦੂਜੇ ਪਾਸੇ ਸਰਕਾਰ ਨੂੰ ਪਤਾ ਲੱਗਦਾ ਹੈ ਕਿ ਚਾਬੀਆਂ ਸਾਡੇ ਸਰਬਰਾਹ ਦੇ ਕੋਲੋਂ ਕਿਤੇ ਸਿੱਖ ਲੈ ਨਾ ਜਾਣ। ਸਰਕਾਰ ਨੇ ਆਪਣਾ ਨੁਮਾਇੰਦਾ ਪਹਿਲਾਂ ਹੀ ਭੇਜ ਕੇ ਸਰਦਾਰ ਸੁੰਦਰ ਸਿੰਘ ਰਾਮਗੜ੍ਹੀਆ ਦੇ ਪਾਸੋਂ ਸ੍ਰੀ ਦਰਬਾਰ ਸਾਹਿਬ ਦੇ ਤੋਸ਼ੇਖਾਨੇ ਦੀਆਂ ਚਾਬੀਆਂ ਲੈ ਲਈਆਂ। ਇਹ ਸਰਕਾਰ ਦਾ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਦੇ ਵਿੱਚ ਸਿੱਧਾ ਦਖਲ ਸੀ। ਸਰਕਾਰ ਨੇ ਪ੍ਰਚਾਰ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਨੁਮਾਇੰਦਾ ਜਮਾਤ ਨਹੀਂ ਹੈ। ਅੰਗਰੇਜ਼ ਧੜੇ ਬਣਾ ਕੇ ਸਿੱਖਾਂ ਨੂੰ ਪਾੜ ਕੇ ਰੱਖਣਾ ਚਾਹੁੰਦੇ ਸਨ। ਅੰਗਰੇਜ਼ਾਂ ਵੱਲੋਂ ਬਣਾਈ ਹੋਈ ਕਮੇਟੀ ਦੇ ਸਰਬਰਾਹ ਸਰਦਾਰ ਸੁੰਦਰ ਸਿੰਘ ਰਾਮਗੜ੍ਹੀਆ ਵੀ ਪੰਥ ਦੇ ਨਾਲ ਮਿਲ ਕੇ ਚੱਲਣ ਲੱਗ ਪਏ। ਅੰਗਰੇਜ਼ ਸਰਕਾਰ ਦੀ ਬਣਾਈ ਹੋਈ ਛੱਤੀ ਮੈਂਬਰੀ ਕਮੇਟੀ ਵੀ ਸ਼੍ਰੋਮਣੀ ਕਮੇਟੀ ਨਾਲ ਮਿਲ ਗਈ। ਸਰਕਾਰ ਵੱਲੋਂ ਫਿਰ ਨਵਾਂ ਸਰਬਰਾਹ ਕੈਪਟਨ ਬਹਾਦਰ ਸਿੰਘ ਨੂੰ ਬਣਾਇਆ ਗਿਆ। ਇੱਧਰ ਪੰਥ ਦਾ ਫੈਸਲਾ ਸੀ ਕਿ ਕੈਪਟਨ ਬਹਾਦਰ ਸਿੰਘ ਨੂੰ ਪ੍ਰਬੰਧ ਵਿੱਚ ਦਖਲ ਨਾ ਦੇਣ ਦਿੱਤਾ ਜਾਵੇ। ਸਿੱਖ ਜਥਿਆਂ ਦੇ ਰੂਪ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਆਉਣ ਲੱਗੇ। ਅਕਤੂਬਰ ਉੱਨੀ ਸੌ ਇੱਕੀ ਈਸਵੀ ਵਿੱਚ ਇਹ ਚਾਬੀਆਂ ਦਾ ਮੋਰਚਾ ਸ਼ੁਰੂ ਹੋਇਆ। ਵੱਡਾ ਇਕੱਠ ਹੋਣ ਲੱਗਾ। ਸਿੱਖ ਜਾਣਦੇ ਸੀ ਕਿ ਕੁਰਬਾਨੀਆਂ ਤੋਂ ਬਿਨਾਂ ਦਰਬਾਰ ਸਾਹਿਬ ਦਾ ਪ੍ਰਬੰਧ ਗੁਰੂ ਪੰਥ ਦੇ ਹੱਥ ਵਿੱਚ ਨਹੀਂ ਆਵੇਗਾ। ਬਾਬਾ ਖੜਕ ਸਿੰਘ ਜੀ ਅਤੇ ਹੋਰ ਸਿੱਖ ਆਗੂਆਂ ਵੱਲੋਂ ਭਾਸ਼ਣ ਦਿੱਤੇ ਗਏ ਕਿ ਸਰਕਾਰ ਦਾ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਵਿੱਚ ਸਿੱਧਾ ਦਖਲ ਸਾਨੂੰ ਮਨਜ਼ੂਰ ਨਹੀਂ ਹੈ। ਦੂਸਰੇ ਪਾਸੇ ਸਰਕਾਰ ਦੇ ਜ਼ਿਲ੍ਹਾ ਡੀਸੀ ਵੱਲੋਂ ਵੀ ਕਿਹਾ ਗਿਆ ਕਿ ਸਰਕਾਰ ਅਦਾਲਤ ਦੇ ਰਾਹੀਂ ਚਾਬੀਆਂ ਦਾ ਫੈਸਲਾ ਕਰੇਗੀ। ਅਦਾਲਤ ਦੇ ਵਿੱਚ ਹੋਰ ਵੀ ਤਰ੍ਹਾਂ ਦੇ ਪੱਖ ਦੇਖੇ ਜਾਣਗੇ। ਇਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਰਾਬਰ ਸਰਕਾਰ ਵੱਲੋਂ ਆਪਣੇ ਪੱਖ ਦੀਆਂ ਹੋਰ ਧਿਰਾਂ ਖੜੀਆਂ ਕਰਨ ਦਾ ਯਤਨ ਕੀਤਾ ਗਿਆ। ਅੰਮ੍ਰਿਤਸਰ ਦੇ ਡੀਸੀ ਡੰਟ ਨੇ ਫਿਰ ਇਸ ਗੱਲ ਨੂੰ ਵੱਖ-ਵੱਖ ਥਾਵਾਂ ਤੇ ਪ੍ਰਚਾਰਨ ਵਾਸਤੇ ਜਲਸੇ ਕੀਤੇ, ਲੋਕਾਂ ਨੂੰ ਇਹ ਦੱਸਣ ਵਾਸਤੇ ਕਿ ਅਸੀਂ ਸ੍ਰੀ ਦਰਬਾਰ ਸਾਹਿਬ ਦੇ ਤੋਸ਼ੇਖਾਨੇ ਦੀਆਂ ਚਾਬੀਆਂ ਕਿਉਂ ਲਈਆਂ ਹਨ। ਇੱਧਰ ਪੰਥ ਦਾ ਫੈਸਲਾ ਸੀ ਕਿ ਜਿੱਥੇ ਵੀ ਗੋਰੇ ਆਪਣਾ ਦਰਬਾਰ ਲਗਾਉਣਗੇ, ਅਸੀਂ ਵੀ ਉੱਥੇ ਜਾ ਕੇ ਦੱਸਾਂਗੇ ਕਿ ਚਾਬੀਆਂ ਖੋਹਣੀਆਂ ਠੀਕ ਨਹੀਂ। ਇਹ ਸਰਕਾਰ ਦਾ ਗੁਰੂ ਘਰ ਦੇ ਪ੍ਰਬੰਧ ਦੇ ਵਿੱਚ ਸਿੱਧਾ ਦਖਲ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਸਰਕਾਰ ਦਾ ਸਰਬਰਾਹ ਕੈਪਟਨ ਬਹਾਦਰ ਸਿੰਘ ਆਉਂਦਾ ਹੈ ਤੇ ਪੰਥ ਵੱਲੋਂ ਇਸ ਦਾ ਕੋਈ ਵੀ ਸਨਮਾਨ ਨਹੀਂ ਕੀਤਾ ਗਿਆ। ਕੁਝ ਸਿਆਣੇ ਅਤੇ ਸੂਝਵਾਨ ਗੁਰਸਿੱਖਾਂ ਨੇ ਸਮਝਾਇਆ ਕਿ ਤੂੰ ਸਰਕਾਰ ਦੇ ਨਾਲ ਰਲ ਕੇ ਗੁਰੂ ਪੰਥ ਨਾਲ ਕਿਉਂ ਮੱਥਾ ਲਾ ਰਿਹਾ ਹੈ, ਇਹ ਤੇਰੇ ਲਈ ਠੀਕ ਨਹੀਂ ਹੈ।
ਕੈਪਟਨ ਬਹਾਦਰ ਸਿੰਘ ਨੇ ਸਰਕਾਰ ਨੂੰ ਅਸਤੀਫਾ ਦੇ ਦਿੱਤਾ, ਕਿਹਾ ਕਿ ਮੈਂ ਹੁਣ ਗੁਰੂ ਪੰਥ ਦੇ ਨਾਲ ਮੱਥਾ ਨਹੀਂ ਲਾ ਸਕਦਾ। ਸਰਕਾਰ ਵੱਲੋਂ ਹੋਰ ਸਰਬਰਾਹ ਬਣਾ ਦਿੱਤਾ ਗਿਆ। ਥੋੜੇ ਦਿਨਾਂ ਬਾਅਦ ਉਸ ਦੀ ਮੌਤ ਹੋ ਗਈ। ਸਰਕਾਰ ਵੱਲੋਂ ਵੱਖ-ਵੱਖ ਥਾਵਾਂ ਤੇ ਜਲਸੇ ਕਰਕੇ ਆਪਣਾ ਪੱਖ ਪੇਸ਼ ਕੀਤਾ ਗਿਆ, ਪਰ ਦੂਸਰੇ ਪਾਸੇ ਗੁਰੂ ਪੰਥ ਵੀ ਆਪਣੇ ਵੱਲੋਂ ਸਰਕਾਰ ਦੇ ਦਖਲ ਦੀ ਗੱਲ ਲੋਕਾਂ ਤੱਕ ਪਹੁੰਚਾਉਣ ਲੱਗਾ। ਅਜਨਾਲੇ ਵਿੱਚ ਇਕੱਠ ਹੋਇਆ, ਉੱਥੇ ਸਿੱਖ ਆਗੂਆਂ ਨੇ ਵੀ ਪਹੁੰਚ ਕੇ ਬੋਲਣ ਦਾ ਸਮਾਂ ਮੰਗਿਆ, ਪਰ ਸਰਕਾਰ ਦੇ ਨੁਮਾਇੰਦਿਆਂ ਨੇ ਸਿੱਖ ਆਗੂਆਂ ਨੂੰ ਬੋਲਣ ਦਾ ਮੌਕਾ ਨਾ ਦਿੱਤਾ। ਸਰਕਾਰ ਦੇ ਲੱਗੇ ਹੋਏ ਦਰਬਾਰ ਦੇ ਬਰਾਬਰ ਸਿੱਖਾਂ ਨੇ ਵੀ ਦਰਬਾਰ ਲਾਇਆ। ਸਿੱਖ ਆਗੂਆਂ ਨੇ ਉੱਥੇ ਆਪਣੇ ਵੱਲੋਂ ਸਾਰਾ ਪੱਖ ਰੱਖਿਆ ਕਿ ਸਰਕਾਰ ਕਿਸ ਤਰ੍ਹਾਂ ਗੁਰੂ ਘਰਾਂ ਦੇ ਪ੍ਰਬੰਧ ਦੇ ਵਿੱਚ ਦਖਲ ਦੇ ਰਹੀ ਹੈ। ਸਰਕਾਰ ਨੇ ਸਿੱਖ ਆਗੂਆਂ ਨੂੰ ਉਸ ਥਾਂ ਤੋਂ ਗ੍ਰਿਫਤਾਰ ਕਰ ਲਿਆ, ਜਿਸ ਵਿੱਚ ਬਾਬਾ ਖੜਕ ਸਿੰਘ ਜੀ, ਸਰਦਾਰ ਮਹਿਤਾਬ ਸਿੰਘ ਜੀ ਅਤੇ ਸਰਦਾਰ ਦਾਨ ਸਿੰਘ ਵਿਸ਼ੋਆ ਅਤੇ ਹੋਰ ਵੀ ਕਈ ਆਗੂ ਸ਼ਾਮਲ ਸਨ। ਸਰਕਾਰ ਨੇ ਕਿਹਾ ਕਿ ਅਸੀਂ ਜਲਸੇ ਜਾਂ ਇਕੱਠ ਨਹੀਂ ਹੋਣ ਦੇਵਾਂਗੇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਤੇ ਪੰਥ ਨੇ ਮਤਾ ਪਾਇਆ ਕਿ ਜਦੋਂ ਵੀ ਅਰਦਾਸ ਕਰਨੀ ਹੈ, ਇਹ ਜ਼ਰੂਰ ਬੋਲਿਆ ਜਾਵੇ ਕਿ ਹੇ ਪ੍ਰਮਾਤਮਾ, ਇਸ ਜ਼ੁਲਮੀ ਰਾਜ ਦਾ ਅੰਤ ਹੋਵੇ। ਅਤੇ ਇਹ ਵੀ ਮਤਾ ਪਾਇਆ ਗਿਆ ਕਿ ਪ੍ਰਿੰਸ ਆਫ ਵਿਲੇਜ, ਵਿਲੇਜ ਦਾ ਸ਼ਹਿਜ਼ਾਦਾ ਆ ਰਿਹਾ ਹੈ, ਉਹ ਜਦੋਂ ਇਸ ਧਰਤੀ ਤੇ ਪੈਰ ਰੱਖੇਗਾ ਹੜਤਾਲ ਕੀਤੀ ਜਾਵੇਗੀ, ਉਸ ਨੂੰ ਸਿਰਪਾਓ ਜਾਂ ਕੋਈ ਵੀ ਸਤਿਕਾਰ ਨਹੀਂ ਦਿੱਤਾ ਜਾਵੇਗਾ ਅਤੇ ਨਾ ਹੀ ਉਸ ਦੀ ਕੋਈ ਭੇਟਾ ਪ੍ਰਵਾਨ ਹੋਵੇਗੀ। ਗੁਰੂ ਪੰਥ ਦੀ ਏਕਤਾ ਅੱਗੇ ਸਰਕਾਰ ਨੇ ਗੋਡੇ ਟੇਕ ਦਿੱਤੇ ਅਤੇ ਸਰਕਾਰ ਨੇ ਤੋਸ਼ੇਖਾਨੇ ਦੀਆਂ ਚਾਬੀਆਂ ਵਾਪਸ ਦੇਣ ਦਾ ਫੈਸਲਾ ਕਰ ਲਿਆ। ਪਰ ਗੁਰੂ ਪੰਥ ਦਾ ਇਹ ਫੈਸਲਾ ਸੀ ਕਿ ਜਦੋਂ ਤੱਕ ਬਿਨਾਂ ਸ਼ਰਤ ਸਿੱਖ ਆਗੂ ਰਿਹਾਅ ਨਹੀਂ ਕੀਤੇ ਜਾਂਦੇ, ਉਦੋਂ ਤੱਕ ਕੋਈ ਵੀ ਸਿੱਖ ਚਾਬੀਆਂ ਨਹੀਂ ਲਵੇਗਾ। ਪਿੰਡੋਂ ਪਿੰਡੀ ਗ੍ਰਿਫਤਾਰੀਆਂ ਸ਼ੁਰੂ ਹੋ ਗਈਆਂ, ਮੋਰਚਾ ਹੋਰ ਵੀ ਭਖ ਗਿਆ। ਸਰਦਾਰ ਸੁੰਦਰ ਸਿੰਘ ਲਾਇਲਪੁਰ ਅਤੇ ਸਰਦਾਰ ਰਾਮ ਸਿੰਘ ਇਹ ਫੌਜ ਦੇ ਵੱਡੇ ਅਹੁਦਿਆਂ ਤੋਂ ਰਿਟਾਇਰ ਹੋਏ ਸਨ। ਇਹਨਾਂ ਨੇ ਵੀ ਐਲਾਨ ਕੀਤਾ ਕਿ ਅਸੀਂ ਵੀ ਮੋਰਚੇ ਵਿੱਚ ਜਾਵਾਂਗੇ। ਫੌਜ ਵਿੱਚ ਵੀ ਹਲਚਲ ਸ਼ੁਰੂ ਹੋ ਗਈ। ਸਰਕਾਰ ਨੇ ਸੋਚਿਆ ਕਿ ਹੁਣ ਅਸੀਂ ਬਹੁਤਾ ਸਮਾਂ ਸ੍ਰੀ ਦਰਬਾਰ ਸਾਹਿਬ ਜੀ ਦੇ ਤੋਸ਼ੇਖਾਨੇ ਦੀਆਂ ਚਾਬੀਆਂ ਕੋਲ ਨਹੀਂ ਰੱਖ ਸਕਾਂਗੇ, ਕਿਉਂਕਿ ਬਗਾਵਤ ਵਧ ਰਹੀ ਸੀ। ਉਸ ਸਮੇਂ ਜੋ ਸਿੱਖ ਪ੍ਰੈਸ, ਰੋਜ਼ਾਨਾ ਅਕਾਲੀ ਅਤੇ ਪੰਥ ਸੇਵਕ, ਇਹਨਾਂ ਨੇ ਵੀ ਕਮਾਲ ਦੀ ਭੂਮਿਕਾ ਨਿਭਾਈ।
ਪੰਥ ਦੇ ਇਸ ਸੰਘਰਸ਼ ਅੱਗੇ ਸਰਕਾਰ ਨੇ ਹਾਰ ਮੰਨ ਲਈ ਅਤੇ ਸਾਰੇ ਸਿੱਖ ਆਗੂ ਬਿਨਾਂ ਕੋਈ ਸ਼ਰਤ ਰਿਹਾਅ ਕਰ ਦਿੱਤੇ ਗਏ। ਗਲਾਂ ਵਿੱਚ ਹਾਰ ਪਾ ਕੇ ਉਹਨਾਂ ਰਿਹਾਅ ਹੋਣ ਵਾਲੇ ਸਿੱਖ ਆਗੂਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਲਿਆਂਦਾ ਗਿਆ। ਬਹੁਤ ਵੱਡਾ ਪੰਥ ਦਾ ਇਕੱਠ ਹੋਇਆ। ਉਸ ਇਕੱਠ ਦੇ ਵਿੱਚ ਜ਼ਿਲ੍ਹਾ ਜੱਜ ਚਾਬੀਆਂ ਲੈ ਕੇ ਆਇਆ। ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਦੀਵਾਨ ਲੱਗਾ ਹੋਇਆ ਸੀ। ਬਾਬਾ ਖੜਕ ਸਿੰਘ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਅੱਗੇ ਅਰਦਾਸ ਕੀਤੀ ਅਤੇ ਅਰਦਾਸ ਤੋਂ ਉਪਰੰਤ ਸਿੱਖ ਪੰਥ ਨੂੰ ਆਵਾਜ਼ ਦੇ ਕੇ ਪੁੱਛਿਆ ਕਿ ਖਾਲਸਾ ਜੀ, ਇਹਨਾਂ ਕੋਲੋਂ ਚਾਬੀਆਂ ਲੈ ਲਈਏ? ਪੰਥ ਨੇ ਜੈਕਾਰੇ ਦੇ ਨਾਲ ਹਾਂ ਦੇ ਵਿੱਚ ਜਵਾਬ ਦੇ ਦਿੱਤਾ। ਪੰਥ ਦੇ ਫੈਸਲੇ ਅਨੁਸਾਰ ਬਾਬਾ ਖੜਕ ਸਿੰਘ ਜੀ ਨੇ ਜੱਜ ਕੋਲੋਂ ਚਾਬੀਆਂ ਲੈ ਲਈਆਂ। ਇਹ ਚਾਬੀਆਂ ਦਾ ਮੋਰਚਾ ਅਕਤੂਬਰ ਉੱਨੀ ਸੌ ਇੱਕੀ ਈਸਵੀ ਵਿੱਚ ਸ਼ੁਰੂ ਹੋਇਆ ਸੀ ਅਤੇ ਜਨਵਰੀ ਉੱਨੀ ਸੌ ਬਾਈ ਵਿੱਚ ਗੁਰੂ ਪੰਥ ਦੀ ਏਕਤਾ ਸਦਕਾ ਇਹ ਮੋਰਚਾ ਫਤਿਹ ਹੋਇਆ ਸੀ। ਸੰਗਤ ਜੀ, ਇਤਿਹਾਸ ਬੋਲਦਿਆਂ ਜੇਕਰ ਕੋਈ ਵੀ ਭੁੱਲ ਚੁੱਕ ਹੋ ਗਈ ਹੋਵੇ, ਅਸੀਂ ਆਪ ਸੰਗਤ ਦੇ ਕੋਲੋਂ ਮਾਫੀ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।